ਇਹ ਮੈਟਰ ਹੈਗਾ ਜੀ ਇਹ ਵੀ ਕਿਹਾ ਸੀ ਦਫਤਰ ਪਹੁੰਚਿਆ ਹਾਂਜੀ ਪਾਜੀ ਮਤਲਬ 21 ਤਰੀਕ ਨੂੰ ਰਾਤ ਨੂੰ 11 ਵਜੇ ਇਹ ਗੱਲ ਹੋਈ ਆਪਣੀ ਦਾ ਵੀ ਮਤਲਬ ਉਹ ਮੁੰਡੇ ਨੂੰ ਕੋਠੇ ਤੇ ਥਲੇ ਸੋਟਿਆ ਤੇ ਮੇਰੇ ਨਾਲ ਵੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਪਾਂਡੀਆਂ ਵੱਲੋਂ ਕਿਹਨਾਂ ਵੱਲੋਂ ਕੀਤਾ ਗਿਆ ਗਵਾਂਡੀਆਂ ਵੱਲੋਂ ਅੱਛਾ ਜੀ ਤੁਸੀਂ ਸੀ ਹਾਂਜੀ ਹਾਂਜੀ ਅੱਛਾ ਜੀ ਤੇ ਕਿੰਨੇ ਜਾਣੇ ਸੀਗੇ ਅੱਜ ਦੋ ਜਾਣੇ ਅੱਛਾ ਤੁਹਾਡਾ ਮੁੰਡਾ ਛਡਾਉਣ ਆਇਆ ਸੀ ਹਾਂਜੀ ਹਾਂਜੀ ਛਡਾਉਣ ਆਇਆ ਸੀ ਮੇਰਾ ਤੇ ਮੁੰਡੇ ਨੂੰ ਉਹਨਾਂ ਨੇ ਕੋਠੇ ਤੇ ਥਲੇ ਹਾਂਜੀ ਮੁੰਡੇ ਨੂੰ ਕੋਠੇ ਤੇ ਥਲੇ ਸੋਟਿਆ ਤੇ ਤੁਸੀਂ ਇਹਦੀ ਕੰਪਲੇਨਟ ਕੀਤੀ ਕਿਸੇ ਨੂੰ ਨਹੀਂ ਹਾਂਜੀ ਕਿਹਾ ਕਿ ਕੋਈ ਕਾਰਵਾਈ ਕੀਤੀ ਕੋਈ ਕੁਝ ਨਹੀਂ ਕੀਤੀ ਉਹਨਾਂ ਨੇ ਐਂ ਮੁੰਡੇ ਵੱਲ ਰਹਿ ਗਏ ਨਾ ਮੁੰਡੇ ਨੂੰ ਦਾਖਲ ਕਰਾਇਆ ਸੀ ਪਰ ਨਹੀਂ ਸਾਡੀ ਸੁਣ ਨਹੀਂ ਕਿਸੇ ਹਾਂਜੀ ਸੁਣੀ ਨਹੀਂ ਕਿਸੇ ਜਦੋਂ ਜੱਥੇ ਬੰਦੀ ਕੋ ਪੁੱਜੀ ਉਹ ਐਸਐਸਬੀ ਦਫ਼ਤਰ ਮਲੇਵ ਕੀ ਕੀਤਾ ਉਹ ਕਹਿੰਦੇ ਕਹਾਂਗੇ ਤੁਹਾਡਾ ਜੀ ਕਿਥੇ ਰਹਿਣਾ ਕੋਲੇ ਟੰਡੋਠੀਆਂ ਦੇ ਅੱਜ ਵੀ ਵਿਆਹ ਦੀ ਦਫ਼ਤਰ ਆਏ ਕੀ ਸਾਰਾ ਨਾ ਹਾਂਜੀ ਐਂ ਨਾ ਸਰ ਇੱਕ ਇੱਕੇ ਤਰੀਕ ਰਾਤ ਰਾਤ 11 ਵਜੇ ਇਹ ਸੁੱਤੇ ਪਏ ਸੀ ਦੋ ਗਵਾਂਢੀ ਆਏ ਸੀ ਉਹਨਾਂ ਨੇ ਇਹਨਾਂ ਨਾਲਾਂ ਨੇ ਜਬਰਦਸਤੀ ਕੀਤੀ ਪਹਿਲਾਂ ਫਿਰ ਹਾਂਜੀ ਕਪ ਇਹਨਾਂ ਦੇ ਕੱਪੜੇ ਪਾੜੇ ਫਿਰ ਇਹਨਾਂ ਦੇ ਮੁੰਡੇ ਨੇ ਵੇਖ ਲਿਆ ਫਿਰ ਉਹਨੂੰ ਚੁੱਕ ਕੇ ਉਹਨਾਂ ਨੇ ਘੁੱਟ ਤੋਂ ਸੁੱਟ ਦਿੱਤਾ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਥੇ ਬੰਦੀਆਂ ਦੇ ਨਾਲ ਐਸਪੀ ਐਸਐਸਪੀ ਦੇ ਦਫ਼ਤਰ ਪਹੁੰਚੇ ਆ ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਤੁਹਾਨੂੰ ਇਨਸਾਫ ਮਿਲੇਗਾ ਆਦੀ ਬੱਬਾਈ ਕੀ ਨਾ ਹੀ ਤਾਂ ਨਾ ਕਸ਼ਮੀਰ ਸਨ ਬੰਦੀ ਕਿੰਦੇ ਰਹਿਣ ਵਾਲੇ ਇਹਨਾਂ ਦਾ ਆਪਣਾ ਉਠੀਆਂ ਜੀ ਕੀ ਮੈਟਰ ਹੋਇਆ ਬੱਬਾਈ ਇਹ ਵੇਖੋ ਜੀ ਦੋ ਗਵਾਂਡੀਆਂ ਦੇ ਦੋ ਮੁੰਡੇ ਆਏ ਆ ਉਹ ਭੱਜ ਕੇ ਤੇ ਕੋਠੇ ਤੇ ਚੜ ਗਏ ਆ ਕੋਠੇ ਤੇ ਚੜ ਕੇ ਆਣ ਕੇ ਆ ਬੀਬੀ ਨਾਲ ਜ਼ਬਰਦਸਤੀ ਕਰਨ ਲੱਗੇ ਸਾਡੀ ਬੀਬੀ ਕੌਣ ਲੱਗਦੀ ਹੈ ਸਾਡੀ ਨੋਹ ਆ ਜੀ ਜ਼ਬਰਦਸਤੀ ਕਰਦਿਆਂ ਉਹ ਮੇਰਾ ਪੋਤਰਾ ਉੱਠਿਆ ਜੇ ਉਹਨੇ ਉੱਠ ਕੇ ਵੇਖਿਆ ਪੀ ਇਹ ਕੀ ਹੁੰਦਾ ਉਹਨਾਂ ਨੇ ਇਹਨੂੰ ਛੱਡ ਕੇ ਤੇ ਭੱਜ ਕੇ ਉਹਨੂੰ ਫੜ ਲਿਆ ਉਹਨੂੰ ਫੜ ਕੇ ਤੇ ਕੋਠੇ ਤੋਂ ਥੱਲੇ ਸੁੱਟ ਦਿੱਤਾ ਛੁੱਟ ਕੇ ਉਹ ਜ਼ਬਰਦਸਤੀ ਦੇ ਕੱਪੜੇ ਪਾੜਨ ਦਾ ਕਰ ਗਿਆ ਜੀ ਕੈਰੀ ਕੰਪਲੇਨ ਲਖਾਈ ਤੁਸੀਂ ਨਹੀਂ ਜੀ ਕਪੜੇ ਮੇਰੀ ਗੱਲ ਸੁਣੋ ਲਿਖਾਈ ਆ ਨਾ ਤੇ ਉਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਹਮ ਕਿ ਅੱਜ ਐਸਐਸਪੀ ਦਫ਼ਤਰ ਪੁੱਜੇ ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਪੁੱਜੇ ਆਪਾਂ ਤੇ ਅੱਜ ਫਿਰ ਆਪਾਂ ਹਾਂਜੀ ਉਹਨਾਂ ਨੇ ਭਰੋਸਾ ਦਿਵਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਉਡਾਲਾ ਰੰਗਰੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਦੇ ਹੋਣ ਦੇ ਨਾਤੇ ਅੱਜ ਸਾਡੇ ਕੋਲ ਭੈਣ ਸਰਜੀਤ ਕੌਰ ਪਤਨੀ ਮੇਜਰ ਸਿੰਘ ਵਾਸੀ ਹੋਟਿਆਲ ਤਹਿਸੀਲ ਜ਼ਿਲ੍ਹਾ ਅਮਰਸਰ ਨੇ ਇੱਕ ਹਲਫਿਆ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਗਵਾਂਡੀਆਂ ਵੱਲੋਂ ਜਿਹੜਾ ਵਾ ਜਬਰੀ ਸਾਡੇ ਘਰ ਰਾਤ 11 ਵਜੇ ਕੰਧਾਂ ਟੱਪ ਕੇ ਹਮਲਾ ਕਰਨ ਦੀ ਕੋਸ਼ਿਸ਼ ਨਾਲ ਆਏ ਆ ਔਰ ਨਾਲ ਦੀ ਨਾਲ ਇਹ ਭੈਣ ਨੇ ਇਹ ਵੀ ਵਿੱਚ ਐਲੀਕੇਸ਼ਨ ਲਾਇਆ ਕਿ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਉਹਦੇ ਜਿਹੜੇ ਤਨ ਦੇ ਕੱਪੜੇ ਪਾੜੇ ਗਏ ਆ ਔਰ ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਬੇਟਾ ਲੱਗੇ ਸੁੱਤਾ ਸੀ ਉਹਨੂੰ ਜਾਨੋਂ ਖਤਮ ਕਰਨ ਦੀ ਇਰਾਦੇ ਨਾਲ ਜਿਹੜਾ ਵਾ ਕੋਠੇ ਤੋਂ ਛੁੱਟਿਆ ਗਿਆ ਵਾ ਔਰ ਕੋਠੇ ਤੋਂ ਸੁੱਟਣ ਦੇ ਨਾਲ ਉਹਦਾ ਜਿਹੜਾ ਵਾ ਰੀਡ ਦੀ ਹੱਡੀ ਦਾ ਜਿਹੜਾ ਮਣਕਾ ਵਾ ਉਹ ਪ੍ਰੈਸ ਹੋ ਗਿਆ ਜੋ ਡਾਕਟਰਾਂ ਨੇ ਦੱਸਿਆ ਔਰ ਇਹਦੇ ਵਿੱਚ ਜਿਹੜੀ ਇਹਨਾਂ ਨੂੰ ਸ਼ਹਿਦ ਦਿੱਤੀ ਆ ਚੌਂਕੀ ਸੋਈਆਂ ਤੇ ਕੁਝ ਮੁਲਾਜ਼ਮਾਂ ਜਿਨ੍ਹਾਂ ਨੇ ਸ਼ਹਿਦ ਦਿੱਤੀ ਆ ਉਹਨਾਂ ਦੀ ਸ਼ਹਿਦ ਕਰਨੀ ਹੈ ਸਾਰਾ ਕੁਝ ਹੋਇਆ ਵਾ ਜਿਹਦੀ ਅੱਜ ਐਸਐਸਪੀ ਅਮਰਸਰ ਦਿਹਾਤੀ ਨੂੰ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ ਔਰ ਇਨਸਾਫ ਦੀ ਮੰਗ ਕੀਤੀ ਗਈ ਆ ਐਸਐਸਪੀ ਅਮਰਸਰ ਦਿਹਾਤੀ ਨੇ ਇਹ ਸਾਰਾ ਮਸਲਾ ਬੜੀ ਗੰਭੀਰਤਾ ਨਾਲ ਵਾਚੜ ਤੋਂ ਬਾਅਦ ਐਸਐਚਓ ਹੇਰ ਕਮਾਲ ਦੀ ਡਿਊਟੀ ਲਾਈ ਗਈ ਆ ਕਿ ਪੀੜਤ ਨੂੰ ਜਿਹੜਾ ਵਾ ਇਨਸਾਫ ਦਵਾਇਆ ਜਾਵੇ ਔਰ ਅਸੀਂ ਵੀ ਪ੍ਰਸ਼ਾਸਨ ਨੂੰ ਜਥੇਬੰਦੀ ਵੱਲੋਂ ਅਪੀਲ ਕਰਦੇ ਆ ਕਿ ਭੈਣ ਸਰਜੀਤਕੌਰ ਨੂੰ ਜਿਹੜਾ ਵਾ ਜਿਹੜਾ ਇਹਨਾਂ ਨੇ ਕੇਸ ਦੇ ਸਬੰਧੀ ਬਰਖਾਸਤਾਂ ਦਿੱਤੀਆਂ ਉਹਨੂੰ ਉੱਚ ਪੱਧਰੀ ਜਾਂਚ ਕਰਕੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਕਾਰਨ ਕਿਸਮੇ ਤੇ ਇੱਕ ਹੋਰ ਉਸ ਦਾ ਇਸੇ ਨੇ ਘਰ ਵੀ ਆ ਜਾਣਾ ਤੇ ਪੁਲਿਸ ਪਰਚਾ ਤੇ ਇਹਨਾਂ ਦੇ ਬਜਾਏ ਹੋਰ ਕਿਸੇ ਪਾਰਟੀ ਦਾ ਕਰਵਾਇਆ ਕਾਰਨ ਇਹ ਸਾਹਮਣੇ ਆਇਆ ਜੀ ਕਿ ਇਹਨਾਂ ਦਾ ਇੱਕ ਲੜਕਾ ਸੀ ਆ ਉਤੇ 376 ਦਾ ਪਰਚਾ ਦਰਜ ਸੀ ਔਰ ਉਹ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਇਨਕੁਆਰੀ ਲਵਾ ਰਹੇ ਆ ਪਰਚੇ 'ਚ ਉਹ ਨਜਾਇਜ਼ ਪਾਇਆ ਗਿਆ ਵਾ ਵੇਖੋ ਜੀ ਇਹ ਤੇ ਪੁਲਿਸ ਦਾ ਮੈਟਰ ਆ ਕਿ ਉਹਨਾਂ ਨੇ ਜਿਹੜੀ ਜਾਂਚ ਕਰਨੀ ਆਪਣੀ ਬਾਕੀ ਕੋਰਟ ਦਾ ਹੈਗਾ ਵਾ ਤੇ ਕੋਰਟ ਆਪਣੀ ਜਾਂਚ ਕਰਕੇ ਦੱਸੇਗੀ ਵੀ ਸਹੀ ਆ ਕਿ ਗਲਤ ਪਰਚਾ ਕੀਤਾ ਗਿਆ ਜਿਹੜਾ ਵਿਰੋਧੀ ਧਿਰ ਨੇ ਆਣ ਕੇ ਬਦਲਾ ਬਦਲੇ ਦੀ ਭਾਵਨਾ ਨਾਲ ਇਹਨਾਂ ਤੇ ਅਟੈਕ ਕੀਤਾ ਉਹ ਬਿਲਕੁਲ ਗਲਤ ਆ ਉਹ ਜਿਹੜਾ ਕਾਨੂੰਨ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਕਿ ਕਾਨੂੰਨ ਹੱਥ ਚ ਲਿਆ ਜਾਵੇ بیٹے ਨੂੰ ਜੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਜਦੋਂ ਕੋਠੇ ਤੋਂ ਡਿੱਗਾ ਉਹ ਮੁੱਦਾ ਇਦਾਂ ਡਿੱਗਾ ਤੇ ਉਹਦਾ ਜਿਹੜਾ ਵਾ ਰੀਡ ਦੀ ਹੱਡੀ ਦਾ ਮਣਕਾ ਜਿਹੜਾ ਪ੍ਰੈਸ ਹੋ ਗਿਆ ਪੁਰਾਣੀ ਨਹੀਂ ਜੀ بیٹے ਨਾਲ ਸੀ ਜੇ ਨਹੀਂ ਨਹੀਂ ਪੁਰਾਣੀ ਬੇਟੇ ਪੁਰਾਣੀ ਰੰਜਿਸ਼ ਕਿੰਨਾ ਨਾਲ ਸੀ ਪੁਰਾਣੀ ਇਹਨਾਂ ਦੇ ਪਰਿਵਾਰ ਨਾਲ ਇਹ ਦੱਸਦੇ ਆ ਕਿ ਸਾਡੀ ਨਾਲ ਪਿੱਛੇੋਂ ਇਦਾਂ ਕੋਈ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀ ਬਾਜ਼ੀ ਦੇ ਕਾਰਨ ਰੰਜਿਸ਼ ਬਾਜ਼ੀ ਚੱਲਦੀ ਆ ਰਹੀ ਹੈ ਪਰ ਉਹ ਤੋਂ ਉਸੇ ਤਹਿਤ ਇਹਨਾਂ ਦਾ ਜਿਹੜਾ 376 ਦਾ ਪਰਚਾ ਬੇਟੇ ਦਾ ਝੂਠਾ ਨਾਲ ਕਰਵਾਇਆ ਗਿਆ ਬਸ ਜੀ